ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਸਿਆਸੀ ਗਲਿਆਰਿਆਂ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਹਲਚਲ ਮਚੀ ਹੋਈ ਆ। ਅਕਾਲ ਤਖਤ ਸਾਹਿਬ ਤੋਂ ਫਰਮਾਨ ਵੀ ਜਾਰੀ ਹੋ ਗਿਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਨਖਾਹੀਆ ਵੀ ਕਰਾਰ ਦੇ ਦਿੱਤਾ ਗਿਆ। ਮੇਰੇ ਨਾਲ ਇਸ ਵੇਲੇ Bibi Jagir kaur ਜੀ ਹਾਜ਼ਰ ਨੇ, ਗੱਲਬਾਤ ਕਰਦੇ। ਬੀਬੀ ਜੀ, ਕਾਫੀ ਲੰਬੀ ਲੜਾਈ ਲੜੀ ਹੈ ਤੁਹਾਡੇ ਵੱਲੋਂ, ਤੁਹਾਡੇ ਨਾਲ ਦੇ ਜਿਹੜੇ ਨਾਲ ਦੇ ਤੁਹਾਡੇ ਸਾਥੀ ਹੈਗੇ ਉਹਨਾਂ ਵੱਲੋਂ। ਕਿਵੇਂ ਵੇਖਦੇ ਹੋ ਕਿ ਹੁਣ Sukhbir Badal ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ?
ਦੇਖੋ, ਜਿੱਥੇ ਪਾਰਟੀ ਵਿੱਚ ਨੁਕਸਾਨ ਹੁੰਦਾ ਹੋਵੇ ਤੇ ਜੇ ਸਾਰੇ ਅੱਖਾਂ ਮੀਚ ਕੇ ਬੈਠੇ ਰਹਿਣ ਤੇ ਫਿਰ ਪਾਰਟੀ ਜਿਹੜੀ ਖਤਮ ਹੋ ਜਾਂਦੀ ਹੈ। ਪਹਿਲਾਂ ਵੀ ਨੁਕਸਾਨ ਇਸੇ ਕਰਕੇ ਹੋਇਆ ਕਿ ਅਸੀਂ ਜਦੋਂ ਵੱਡੇ ਗੁਨਾਹ ਹੋਏ, ਵੱਡੀਆਂ ਗਲਤੀਆਂ ਹੋਈਆਂ, ਅਸੀਂ ਉਸ ਵੇਲੇ ਜਿਹੜਾ ਚੁੱਪ ਕੀਤੇ ਰਹੇ, ਬਹੁਤਾ ਬੋਲੇ ਨਹੀਂ। ਤਾਂ ਹੀ ਉਹ ਗੱਲਾਂ ਅਸੀਂ ਲੈ ਕੇ ਗਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੀ ਸਾਡੇ ਕੋਲੋਂ ਚੁੱਪ ਰਹਿਣਾ ਵੀ ਜਿਹੜਾ ਸੀ ਸਾਡਾ, ਅਸੀਂ ਸਮਝੇ ਗਲਤੀ ਸੀ ਤੇ ਸਾਡੇ ਮਨ ਤੇ ਬੋਝ ਹੈ, ਉਹ ਬੋਝ ਹਲਕਾ ਕਰਨ ਵਾਸਤੇ ਅਸੀਂ ਆਏ ਹਾਂ। ਜੋ ਸਾਡੀ ਜਿੰਨੀ ਗਲਤੀ ਬਣਦੀ ਹੈ ਸਾਨੂੰ ਸਜ਼ਾ ਦਿੱਤੀ ਜਾਵੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਪੇਸ਼ ਨਹੀਂ ਸੀ ਹੁੰਦੇ, ਉਹ ਪੇਸ਼ ਹੋਏ ਆ। ਇਹਦਾ ਮਤਲਬ ਸੁਧਾਰ ਲਹਿਰ ਦਾ ਕੋਈ ਅਸਰ ਹੋਇਆ। ਅੱਜ ਸਿੰਘ ਸਾਹਿਬਾਨਾਂ ਨੇ ਪੰਥਕ ਮਰਿਆਦਾ ਨੂੰ ਦੇਖਦੇ ਹੋਏ ਸਿਧਾਂਤਕ ਤੌਰ ਦੇ ਉੱਤੇ ਫੈਸਲਾ ਕੀਤਾ। ਬਹੁਤ ਅਸੀਂ ਤਸੱਲੀ ਮਹਿਸੂਸ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਫੈਸਲਾ ਸਾਰੀ ਸਿੱਖ ਕੌਮ ਨੂੰ ਮਨਜ਼ੂਰ ਹੋਏਗਾ। ਫਿਰ ਵੀ ਜਿੱਥੇ ਅਜੇ ਤੱਕ ਵਿੱਚ ਘਾਟ ਰਹੀ ਹੈ, ਪ੍ਰਧਾਨ ਸਾਹਿਬ ਦਾ, ਸ਼੍ਰੋਮਣੀ ਕਮੇਟੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਓਹਲਾ ਰੱਖਣਾ ਦੇ ਜਥੇਦਾਰ ਤੋਂ, ਤੇ ਜਾਂ ਇਸ ਦਾ ਸਪਸ਼ਟੀਕਰਨ ਸਿੰਘ ਸਾਹਿਬਾਨਾਂ ਤੋਂ ਨਾ ਲੈਣਾ, ਉਹ ਬਾਅਦ ਦੀ ਗੱਲ ਹੈ ਕੀ ਕਰਦੇ ਆ ਕੀ ਨਹੀਂ ਕਰਦੇ। ਪਰ ਮੈਂ ਸਮਝਦੀ ਹਾਂ ਕਿ ਸਾਨੂੰ ਜਿਹੜੇ ਵੀ ਸਾਡੇ ਸਾਥੀ ਹੈ ਉਹ ਸਾਰੇ ਜਾਂ ਸਿੱਖ ਕੌਮ ਪੂਰੀ ਜਿਹੜੀ ਜ਼ਰੂਰ ਇਸ ਫੈਸਲੇ ਨੂੰ ਮਨਜ਼ੂਰ ਕਰੇਗੀ।
ਅੱਛਾ, ਇੱਕ ਚੀਜ਼ ਹੋਰ ਹੈ ਕਿ ਜਿਹੜਾ ਭੂੰਦੜ ਸਾਹਿਬ ਹੋਰਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ, ਉਹ ਤੋਂ ਕਿੰਨਾ ਕੁ ਸਹਿਮਤ ਹੋ? ਕਿਉਂਕਿ ਮੈਨੂੰ ਨਹੀਂ ਲੱਗਦਾ ਹੈਗਾ ਵੀ ਜਿਹੜਾ ਬਾਗੀ ਧਿਰ ਹੈਗਾ ਆ ਉਹ ਉਸ ਨਾਲ ਸਹਿਮਤ ਹੈਗਾ।
ਦੇਖੋ, ਭੂੰਦੜ ਸਾਹਿਬ ਜਿਹੜੇ ਹੈ ਮੇਰੇ ਖਿਆਲ ਪਲੱਸ 80 ਹੋ ਗਏ। ਪ੍ਰਧਾਨ ਆਪ ਬੜਾ ਐਕਟਿਵ ਹੈ, ਉਹ ਤੇ ਸਾਰੇ ਦੌੜ ਫਿਰ ਕੇ ਕੰਮ ਕਰ ਸਕਦੇ। ਪ੍ਰਧਾਨ ਦੀ ਕਿਹੜੀ ਤਕਲੀਫ ਆ ਗਈ ਸੀ ਵੀ ਜਿਹੜੇ ਉਹਨੂੰ ਐਕਟਿੰਗ ਪ੍ਰਧਾਨ ਲਾਉਣਾ ਸੀਗਾ? ਦੂਜੀ ਗੱਲ ਹੈਗੀ ਹੈ ਕਿ ਉਹਦੀ ਆਪਣੀ ਡਿਊਟੀ ਨਹੀਂ ਸੀ ਬਣਦੀ, ਉਹ ਵੀ ਪੰਥ ਦਾ ਦੋਸ਼ੀ ਹੈ ਭੂੰਦੜ ਵੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨੂੰ ਵੀ ਪੇਸ਼ ਹੋਣਾ ਪੈਣਾ ਕਿਉਂਕਿ ਉਹ ਵਿੱਚ ਮੀਟਿੰਗਾਂ ਕਰਾਉਂਦੇ ਰਹੇ ਆ। ਤੇ ਜੇ ਪ੍ਰਧਾਨ ਸਾਹਿਬ ਨੇ ਤਨਖਾਹੀਆ ਕਰਾਰ ਹੋ ਗਿਆ ਤੇ ਉਹਨੂੰ ਅੱਜ ਦੇ ਦੇਣਾ ਚਾਹੀਦਾ ਅਸਤੀਫਾ। ਭੂੰਦੜ ਸਾਹਿਬ ਦੇ ਐਕਟਿੰਗ ਪ੍ਰਧਾਨ ਲਾਉਣ ਦਾ ਕੋਈ ਬਣਦਾ ਹੀ ਨਹੀਂ ਸੀ। ਇਸ ਕਰਕੇ ਮੈਂ ਸਮਝਦੀ ਉਹ ਵੀ ਇਹਨਾਂ ਨੇ ਗਲਤੀ ਕੀਤੀ।
ਤੋਂ ਜਦੋਂ ਅਕਾਲੀ ਦਲ ਦੋ ਧਿਰਾਂ 'ਚ ਵੰਡਿਆ ਗਿਆ, ਤੁਸੀਂ ਚੰਦੂਮਾਜਰਾ ਦੇ ਸਾਥੀ ਬਣ ਗਏ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਸੀਗਾ, ਉਦੋਂ ਇੱਕ ਮੀਟਿੰਗ ਰੱਖੀ ਗਈ ਸੀ ਜਲੰਧਰ ਦੇ ਵਿੱਚ, ਜਦੋਂ ਤੁਸੀਂ ਇੱਕ ਗੱਲ ਕਹੀ ਸੀਗੀ, ਤੁਹਾਡੇ ਸਾਥੀਆਂ ਨੇ ਵੀ ਗੱਲ ਕਹੀ ਸੀਗੀ ਪ੍ਰੈਸ ਕਾਨਫਰੰਸ ਦੌਰਾਨ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਹਟ ਜਾਣ ਔਰ ਅਸੀਂ ਚਾਹੁੰਦੇ ਹਾਂ ਕਿ ਇੱਕ ਇਹੋ ਜਿਹਾ ਪ੍ਰਧਾਨ ਬਣਾਇਆ ਜਾਵੇ ਜਿਹੜਾ ਸਿਆਸੀ ਤਜਰਬਾ ਵੀ ਰੱਖਦਾ ਹੋਵੇ, ਧਾਰਮਿਕ ਵੀ ਹੋਵੇ, ਸਮਾਜਿਕ ਵੀ ਹੋਵੇ, ਹਰ ਪਾਸਿਓਂ 100% ਯਾਨੀ ਕਿ ਉਹ ਮੁਕੰਮਲ ਹੋਵੇ, ਉਸ ਨੂੰ ਪ੍ਰਧਾਨਗੀ ਦਾ ਅਹੁਦਾ ਦਿੱਤਾ ਜਾਵੇ।
ਦੇਖੋ, ਪ੍ਰਧਾਨ ਚੁਣਨਾ ਵੀ ਇੱਕ ਪ੍ਰੋਸੀਜਰ ਹੈ। ਸਾਡੀ ਭਰਤੀ ਹੁੰਦੀ ਹੈ, ਫਿਰ ਵਲੰਟੀਅਰ ਬਣਦੇ, ਡੈਲੀਗੇਟਸ ਬਣਦੇ ਆ, ਫਿਰ ਡੈਲੀਗੇਟਸ ਜਿਹੜੇ ਹੈ ਉਹ ਪ੍ਰਧਾਨ ਚੁਣਦੇ ਆ।
ਨਵੰਬਰ ਵਿੱਚ ਪ੍ਰਧਾਨ ਦੀ ਚੋਣ ਆਉਣੀ ਹੈ ਤੇ ਭਰਤੀ ਹੋ ਜੇ ਦੁਬਾਰਾ, ਸਾਰੇ ਅਸੀਂ ਰਲ ਕੇ ਭਰਤੀ ਕਰ ਲੈਂਦੇ ਹਾਂ, ਉਹ ਵੀ ਕਰਨ, ਅਸੀਂ ਵੀ ਕਰੀਏ, ਫਿਰ ਪ੍ਰਧਾਨ ਚੁਣ ਲਾਂਗੇ ਜਿਹੜੇ ਚੁਣ ਲਾਂਗੇ।
ਅੱਛਾ, ਇੱਕ ਹੋਰ ਚੀਜ਼ ਹੈਗੀ ਹੈ ਕਿ ਤੁਸੀਂ ਜਾਓਗੇ ਅਕਾਲੀ ਦਲ ਕੋਲ ਗੱਲਬਾਤ ਕਰਨ ਵਾਸਤੇ?
ਮੈਂ ਕਿਹਾ ਜੀ ਅਸੀਂ ਤੇ ਆਈ ਅਕਾਲੀ ਦਲ ਦੇ ਹਾਂ ਜੀ।
ਉਹਨਾਂ ਨੂੰ ਬੁਲਾਉਂਗੇ?
ਬੁਲਾ ਤੇ ਸਾਰੇ ਅਕਾਲੀ ਦਲ ਨੂੰ ਕਵਾਂਗੇ ਵੀ ਆਓ ਇਕੱਠੇ ਹੋ ਕੇ ਆਪਾਂ ਭਰਤੀ ਕਰੀਏ।
ਇੱਕ ਆਖਰੀ ਸਵਾਲ ਹੈ ਕਿ ਹੁਣ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਪਹੁੰਚਣਗੇ?
ਦੇਖੋ, ਉਹਨਾਂ ਨੇ ਲਿਖ ਕੇ ਤੇ ਦਿੱਤਾ ਕਿ ਮੈਂ ਨਿਮਾਣੇ ਸਿੱਖ ਵਾਂਗੂ ਆਉਂਗਾ। ਮੈਨੂੰ ਤਾਂ ਲੱਗਦਾ ਅੱਜ ਹੀ ਉਹਨਾਂ ਨੂੰ ਅਸਤੀਫਾ ਦੇਣਾ ਪਏਗਾ, ਕਿਉਂਕਿ ਉਹ ਤਨਖਾਹੀਏ ਕਰਾਰ ਹੋ ਗਏ। ਤਨਖਾਹੀਆ ਜਿਹੜਾ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਰਹਿ ਸਕਦਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ Bibi Jagir kaur ਜੀ, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਹੁਣ ਜੋ ਅਕਾਲ ਤਖਤ ਦਾ ਫੈਸਲਾ ਆਇਆ, ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਅਹੁਦੇ ਤੋਂ ਛੱਡ ਦੇਣੀ ਚਾਹੀਦੀ ਹੈ, ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਹੁਣ ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ ਤੇ ਜਲਦ ਹੀ ਨਿਮਾਣੇ ਸਿੱਖ ਵਜੋਂ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਨਜ਼ਰ ਆਉਂਦੇ ਆ ਜਾਂ ਨਹੀਂ, ਇਹ ਆਉਣ ਵਾਲਾ ਸਮੇਂ ਦੱਸੇਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।